ਪਿੰਡ ਵਾਲੇ ਦੱਸਦੇ ਸੀ ਵੀ ਇਹਨੂੰ ਕਰੀਬ 22-23 ਸਾਲ ਹੋ ਗਏ ਸੰਗਲ ਨਾਲ ਬੰਨੇ ਨੂੰ। ਬਾਥਰੂਮ ਜਿੱਡਾ ਕੁ ਆਪਣਾ ਵਾਸ਼ਰੂਮ ਦੀ ਹੁੰਦੀ ਆ, ਉਹਦੇ ਵਿੱਚ ਇਹ ਵੀਰ ਲੱਕ ਨੂੰ ਸੰਗਲ ਲਾ ਕੇ ਬੰਨਿਆ ਹੋਇਆ ਸੀ ਤੇ 6 ਜਿੰਦੇ ਲੱਕ ਨੂੰ ਲੱਗੇ ਹੋਏ ਸੀ। ਥੱਲੇ ਕਮਰੇ 'ਚ ਗੰਦ ਕਿਵੇਂ ਪਿਆ ਸੀ, ਸੁੱਕੀ ਹੋਈ ਟਾਇਲਟ ਉੱਥੇ ਹੀ ਪਈ ਸੀ, ਉੱਥੇ ਹੀ ਇਹਦੇ ਭਾਂਡੇ, ਰੋਟੀ ਪਾਣੀ ਉੱਥੇ ਹੀ ਚੱਲਦਾ ਸੀ ਸਭ ਕੁਝ। 23 ਸਾਲ ਨਿਕਲ ਗਏ, ਕਿਤੇ ਖੋਲ ਕੇ ਤਾਂ ਦੇਖਦੇ, ਕਿਤੇ ਛੱਡ ਤਾਂ ਸਹੀ, ਕਿਤੇ ਨਮਾਉਂਦੇ ਤਾਂ ਸਹੀ। ਪੁੱਛਣ ਵਾਲਾ ਉਹ ਪਰਿਵਾਰ ਪੰਮੇ ਨੂੰ ਬੰਨ੍ਹ ਕੇ ਰੋਟੀ ਖਵਾਉਂਦਾ ਸੀ। ਬਸ ਇਹੀ ਕਹਿੰਦੇ ਸੀ ਵੀ ਅਸੀਂ ਬਹੁਤ ਵੱਡਾ ਕੰਮ ਕਰ ਰਹੇ ਹਾਂ। ਜਿਹੜਾ ਹੁਣ ਸਾਡੇ ਕੋਲੇ ਆ ਕੇ ਪੰਮਾ ਬਾਈ ਵਧੀਆ ਸੇਵਾ ਕਰਾਉਂਦਾ, ਵਧੀਆ ਜ਼ਿੰਦਗੀ ਬਤੀਤ ਕਰਦਾ, ਸਾਡੇ ਨਾਲ ਵੀ ਕੰਮ ਕਾਰ ਕਰਾਉਂਦਾ, ਆਪਣਾ ਵੀ ਸਾਫ਼ ਸਫਾਈ ਦਾ ਧਿਆਨ ਰੱਖਦਾ, ਨਹਾਉਣ ਧੋਣ ਦਾ। ਤੇ ਇਹ ਬੰਦਾ 23 ਸਾਲ ਕੋਈ ਮੰਨ ਸਕਦਾ ਵੀ ਇਹ ਸੰਗਲ ਨਾਲ ਬੰਨੀ ਰੱਖਿਆ ਕਮਲਾ ਬਣ ਕੇ? Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਵੀਰਾ ਜੀ ਪਰਮਜੀਤ ਸਿੰਘ ਪੰਮਾ ਵਾ। ਪੰਮਾ ਵੀਰਾ ਪਚਨੰਗਲਾ ਪਿੰਡ ਤੋਂ ਲੈ ਕੇ ਆਏ ਸੀ ਇਹਨੂੰ, ਹੁਸ਼ਿਆਰਪੁਰ ਜ਼ਿਲ੍ਹੇ ਤੋਂ ਬਾਈ ਨੂੰ। ਅਸੀਂ ਸਾਡੇ ਕੋਲੇ ਵੀਰੇ ਨੂੰ ਆਏ ਨੂੰ 5 ਸਾਲ 5 ਮਹੀਨੇ ਤੇ 19 ਦਿਨ ਹੋ ਗਏ ਅੱਜ ਤੱਕ। ਪਿੰਡ ਵਾਲੇ ਦੱਸਦੇ ਸੀ ਵੀ ਇਹਨੂੰ ਕਰੀਬ 22-23 ਸਾਲ ਹੋ ਗਏ ਸੰਗਲ ਨਾਲ ਬੰਨੇ ਨੂੰ। ਇੱਕ ਕੋਠੜੀ ਸੀ ਨਿੱਕੀ ਜੀ, ਬਾਥਰੂਮ ਜਿੱਡਾ ਕੁ ਆਪਣਾ ਵਾਸ਼ਰੂਮ ਦੀ ਹੁੰਦੀ ਆ, ਉਹਦੇ ਵਿੱਚ ਇਹ ਵੀਰ ਲੱਕ ਨੂੰ ਸੰਗਲ ਲਾ ਕੇ ਬੰਨਿਆ ਹੋਇਆ ਸੀ ਤੇ 6 ਜਿੰਦੇ ਲੱਕ ਨੂੰ ਲੱਗੇ ਹੋਏ ਸੀ, ਲਟਕ ਰਹੇ ਸੀ। ਤਸਵੀਰਾਂ ਦੇਖੋ ਕਿੱਦਾਂ ਦੀਆਂ ਸੀ ਉਸ ਦਿਨ ਵੀਰੇ ਦੇ ਕੀ ਹਾਲਾਤ ਸੀ। ਇੱਥੇ ਇੱਕ ਇਨਸਾਨ, ਇੱਕ ਵਕਤ ਦਾ ਮਾਰਿਆ ਹੋਇਆ ਬਜ਼ੁਰਗ ਵੀਰ ਸੰਗਲਾਂ ਨਾਲ ਬੰਨਿਆ ਹੋਇਆ ਕਰੀਬ 25-26 ਸਾਲਾਂ ਤੋਂ। ਐਗਜ਼ੈਕਟਲੀ ਡੇਟ ਕਿਸੇ ਨੂੰ ਨਹੀਂ ਪਤਾ, ਪਰ ਦੁੱਖ ਇਸ ਗੱਲ ਦਾ ਵਾ ਵੀ ਉਹ ਪਰਿਵਾਰ ਇਲਾਜ ਕਰਾਉਣ ਦੇ ਕਾਬਲ ਨਹੀਂ ਸੀਗਾ ਆਪਣੇ ਭਰਾ ਦਾ। ਇਹ ਵੀਰ ਦੀਆਂ ਅੱਖਾਂ ਦੇ ਵਿੱਚ ਹੰਝੂ ਭਰਿਆ ਏ ਕਿਉਂਕਿ ਆਪਣੇ ਭਰਾ ਦਾ ਵੀਰ ਇਲਾਜ ਨਹੀਂ ਕਰਾ ਰਿਹਾ, ਗਰੀਬੀ ਜ਼ਿਆਦਾ ਹਾਵੀ ਹੋ ਗਈ। ਆਹ ਘਰ ਆ ਵੀਰ ਉਹਨਾਂ ਦਾ, ਇਹ ਖੁਦ ਵੀ ਵੀਰ ਹੋਣੀ ਕੋਈ ਆ ਬਹੁਤ ਲੈਂਡਲੋਰਡ ਨਹੀਂ ਹੈਗੇ ਵਿਚਾਰੇ ਵੀ ਜਿਹੜੇ ਇਹ ਉਹਦਾ ਇਲਾਜ ਕਰਾ ਪਾਉਂਦੇ। ਪੰਮਾ ਨਾਂ ਦਾ ਵੀਰ ਇਹ, ਪਰਮਜੀਤ ਸਿੰਘ ਨਾਂ ਦਾ ਵੀਰ ਇਹ ਆਹ ਨਿੱਕੇ ਜਿਹੇ ਕਮਰੇ ਦੇ ਵਿੱਚ ਹੀ ਜ਼ਿੰਦਗੀ ਕੱਟ ਰਿਹਾ। ਆਹ ਇੱਥੇ ਦਾ ਪਿਸ਼ਾਬ ਪਿਆ ਵਾ ਵੀਰ ਦਾ, ਆਹ ਇੱਥੇ ਟਾਇਲਟ ਦੇ ਆ ਦੇਖੋ ਕਿੱਦਾਂ ਸਾਫ਼ ਕੀਤੀ ਹੋਈ ਆ। ਆਹ ਕੰਧਾਂ ਦੇ ਉੱਤੇ ਦੇਖੋ ਇਹਨੇ ਕਿੱਦਾਂ ਵੀਰ ਨੇ ਟਾਇਲਟ ਚੱਕ ਚੱਕ ਕੇ ਮਾਰੀ ਹੋਈ ਆ। ਤੇ ਇਹਦੇ ਹੱਥਾਂ ਪੈਰਾਂ ਦੇ ਹਾਲਾਤ ਦੇਖੋ ਕਿਵੇਂ ਪੈਰਾਂ ਨੂੰ ਇਹਦੇ ਟਾਇਲਟ ਲੱਗੀ, ਕੱਪੜੇ ਦੇਖੋ ਇਹਦੇ ਕਿੰਨੇ ਗੰਦੇ ਆ ਬਾਈ ਦੇ, ਤੇ ਹੱਥ ਇਹਦੇ ਦੇਖੋ ਕਿੰਨੇ ਗੰਦੇ ਆ।
ਹੱਥਾਂ ਨੂੰ ਵੀ ਇਦਾਂ ਟਾਇਲਟ ਲੱਗੀ ਪਈ ਆ। ਤੇ ਇਹ ਇਨਸਾਨ ਇੱਕ ਆਪਦੇ ਆਪ ਦੇ ਵਿੱਚ ਇੱਕ ਸਾਨੂੰ ਅੱਜ ਦੇ ਇਨਸਾਨ ਦੀ, ਅੱਜ ਦੇ ਸਮਾਜ ਦੀ, ਅੱਜ ਦੇ ਸਿਸਟਮ ਦੀ ਤਸਵੀਰ ਦਿਖਾਉਂਦਾ ਵਾ। ਕਿਸੇ ਨੇ ਸਾਥ ਨਹੀਂ ਦਿੱਤਾ। ਉਹ ਹਰਕਮਲ ਸਿੰਘ ਵੀਰ ਸੀ ਜਿਹਨੇ ਸਾਨੂੰ ਦੱਸਿਆ, ਜਿਹਨੇ ਹਾਰਾ ਨਾਰਾ ਮਾਰਿਆ ਅੱਜ, ਤੇ ਜਿਹਦੇ ਕਰਕੇ ਅਸੀਂ ਅੱਜ ਇੱਥੇ ਪਹੁੰਚੇ ਹਾਂ। ਇਹ ਪੰਮੇ ਬਾਈ ਦੀ ਸੱਚੇ ਪਾਤਸ਼ਾਹ ਸਾਨੂੰ ਡਿਊਟੀ ਮਹਾਰਾਜ ਨੇ ਲਾਈ ਹੋਈ ਹੈ, ਸਾਨੂੰ ਸੇਵਾ ਬਖਸ਼ਣ, ਅਸੀਂ ਇਹਦੀ ਸੇਵਾ ਕਰ ਸਕੀਏ, ਇਸ ਵੀਰ ਦਾ ਅਸੀਂ ਆਪਣੇ ਕੋਲੇ ਰੱਖ ਕੇ ਇਹਦਾ ਇਲਾਜ ਕਰਵਾ ਸਕੀਏ, ਇਹਦੀ ਆਉਣ ਵਾਲੀ ਜ਼ਿੰਦਗੀ ਹੈ ਜਿਹੜੀ ਉਹ ਚੰਗੇ ਤਰੀਕੇ ਨਾਲ ਗੁਜ਼ਰ ਸਕੇ, ਇਹਨੂੰ ਅਸੀਂ ਇਹਦਾ ਬਣਦਾ ਮਾਣ ਸਤਿਕਾਰ ਆ ਜਿਹੜਾ ਉਹ ਦਵਾ ਸਕੀਏ। ਪੰਮੇ ਦੇ ਲੱਕ ਨੂੰ ਬੰਨਿਆ ਹੋਇਆ ਇਹ ਸੰਗਲ ਆਪਦੇ ਆਪ ਦੇ ਵਿੱਚ ਦੱਸਦਾ ਆਪਣੀ ਦਾਸਤਾਨ। ਪੰਮੇ ਦੇ ਸੰਗਲ ਦੀਆਂ ਪੱਟੇ ਹੋਈਆਂ ਕਿੱਲੀਆਂ ਤੇ ਨਵੇਂ ਲੱਗੇ ਹੋਏ ਸੰਗਲ ਦੇ ਕਿੱਲੇ ਦੱਸਦੇ ਆ ਵੀ ਕਿੰਨੇ ਸਾਲ ਗੁਜ਼ਰ ਗਏ ਨੇ। ਆ ਟੁੱਟੀਆਂ ਹੋਈਆਂ ਜਿੰਦੀਆਂ ਪੁਰਾਣੀਆਂ ਜੰਗਾਲ ਲੱਗੀਆਂ ਹੋਈਆਂ ਦੱਸਦੀਆਂ ਇਹ ਵੀ ਜਦੋਂ ਜਿੰਦੀ ਦੀ ਚਾਬੀ ਵੀ ਗੁੰਮ ਜਾਂਦੀ ਸੀ ਤਾਂ ਪਰਿਵਾਰ ਨਵਾਂ ਜਿੰਦਾ ਲਿਆ ਕੇ ਲਾ ਦਿੰਦਾ ਸੀ। ਆਹ ਜਿੰਦਾ ਇੱਕ ਲੱਗਿਆ, ਇੱਕ ਆਹ ਜਿੰਦਾ ਲੱਗਿਆ, ਇੱਕ ਆਹ ਜਿੰਦਾ ਲੱਗਿਆ, ਤਿੰਨ ਜਿੰਦਿਆਂ ਦੇ ਵਿੱਚ ਜਕੜਿਆ ਹੋਇਆ ਇੱਕ ਇਹ ਇਨਸਾਨ। ਨਾ ਕੋਈ ਭੇੜੀਆ ਵਾ, ਨਾ ਕੋਈ ਗਿੱਦੜ ਆ, ਨਾ ਕੋਈ ਸ਼ੇਰ ਆ, ਨਾ ਕੋਈ ਆਦਮਖੋਰ ਜਾਨਵਰ ਆ, ਇਹ ਇੱਕ ਇਨਸਾਨ ਆ। ਆਹ ਲੱਕ ਨੂੰ ਬੰਨਿਆ ਹੋਇਆ ਸੰਗਲ ਵੀਰ ਦੇ। ਅੱਛਾ ਕੀ ਵੀਰੇ, ਆ ਦੇਖੋ ਇੱਥੇ ਇੱਕ ਜਿੰਦਾ ਹੋਰ ਲੱਗਿਆ, ਚਾਰ ਹੋ ਗਏ ਜੀ। ਤੇ ਲੱਕ ਵੀ ਵਿਚਾਰੇ ਦਾ ਇੰਨਾ ਹੋਇਆ ਪਿਆ ਵਾ ਵੀ ਚੰਗੇ ਬੰਦੇ ਦੀ ਬਾਂਹ ਵਰਗੀ ਲੱਕ ਦੇ ਹਾਲਾਤ ਹੋਏ ਪਏ ਆ। ਤੇ ਪੰਮਾ ਬਾਈ ਵਿਚਾਰਾ ਖੜਾ ਏਦਾਂ ਹੀ ਜ਼ਿੰਦਗੀ ਕੱਟੀ ਜਾਂਦਾ। ਹੱਥ ਪੰਮੇ ਬਾਈ ਦੇ ਦੇਖੋ ਕਿੱਦਾਂ ਟਾਇਲਟ ਲੱਗੀ ਹੋਈ ਆ, ਨੋਹਾਂ ਦੇ ਵਿੱਚ ਦੇਖੋ ਕਿੱਦਾਂ ਗੰਦਗੀ ਫਸੀ ਹੋਈ ਆ, ਪੈਰਾਂ ਦੇ ਹਾਲਾਤ ਦੇਖੋ ਕਿੱਦਾਂ ਦੇ ਨੇ ਬਾਈ ਦੇ, ਕੱਪੜਿਆਂ ਦੇ ਹਾਲਾਤ ਦੇਖੋ ਕਿੱਦਾਂ ਦੇ ਨੇ ਬਾਈ ਦੇ। ਆਹ ਕੰਬਲ ਦੀ ਤਹਿ ਲਾਈ ਜਾਂਦਾ, ਖੋਲ ਲੈਂਦਾ ਲਾ ਦਿੰਦਾ, ਖੋਲ ਲੈਂਦਾ ਲਾ ਲੈਂਦਾ, ਤਹਿ ਹੀ ਲਾਈ ਜਾਂਦਾ। ਆਹ ਕੰਬਲ ਸਾਰੇ ਟਾਇਲਟ ਨਾਲ ਲਿਬੜੇ ਹੋਏ ਇੱਥੇ ਪਏ ਨੇ। ਅੱਜ ਤੋਂ ਬਾਅਦ ਇਹ ਸੰਗਲ ਇਹਦੀ ਜ਼ਿੰਦਗੀ ਦੇ ਵਿੱਚ ਇਹਦੇ ਨੇੜੇ ਵੀ ਨਾ ਖੜਕੇ, ਅਸੀਂ ਇਹੀ ਅਰਦਾਸ ਕਰਦੇ ਹਾਂ waheguru. ਅੱਜ ਅਸੀਂ ਇਸ ਸੰਗਲ ਨੂੰ ਕੱਟਣ ਜਾ ਰਹੇ ਹਾਂ, ਅੱਜ ਅਸੀਂ ਇਸ ਜਿੰਦੇ ਨੂੰ ਜਿਹੜਾ ਇਹਦੇ ਲੱਕ ਨੂੰ ਲੱਗਿਆ ਉਹਨੂੰ ਵੱਢਣ ਜਾ ਰਹੇ ਹਾਂ। ਇਸ ਗੱਲ ਦਾ ਅਸੀਂ ਭਰੋਸਾ ਦਿਵਾਉਂਦੇ ਹਾਂ ਇਸ ਪਰਿਵਾਰ ਨੂੰ ਵੀ ਤੇ ਵੀਰ ਨੂੰ ਵੀ, ਵੀ ਇਹਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਇਹਦੇ ਸੰਗਲ ਨਹੀਂ ਲੱਗੂਗਾ।
ਬਣਾਈ ਜਾਂਦੇ।
ਇਹ ਜਿਹੜੀ ਤੁਸੀਂ ਵੀਡੀਓ ਦੇਖ ਕੇ ਹਟੇ ਹੋ ਨਾ, ਇਹ ਤੁਹਾਡੇ ਲਈ 1-1.5 ਮਿੰਟ ਦੀ ਵੀਡੀਓ ਸੀ, ਪਰ ਇਹਦੇ ਲਈ ਉਹ ਸਮਾਂ 22-23 ਸਾਲਾਂ ਦਾ ਸੀ ਜਿਹੜਾ ਸਦੀਆਂ ਵਾਂਗ ਬੀਤਿਆ। ਥੱਲੇ ਕਮਰੇ 'ਚ ਗੰਦ ਕਿਵੇਂ ਪਿਆ ਸੀ, ਸੁੱਕੀ ਹੋਈ ਟਾਇਲਟ ਉੱਥੇ ਹੀ ਪਈ ਸੀ, ਉੱਥੇ ਹੀ ਇਹਦੇ ਭਾਂਡੇ, ਰੋਟੀ ਪਾਣੀ ਉੱਥੇ ਹੀ ਚੱਲਦਾ ਸੀ ਸਭ ਕੁਛ, ਉੱਥੇ ਹੀ ਇਹ ਗੰਦ ਕਰੀ ਜਾਂਦਾ, ਹੱਗੀ ਜਾਂਦਾ ਸੀ ਵਿਚਾਰਾ। ਤੇ ਸਾਹਮਣੇ ਬਿਲਕੁਲ ਇਹਦੀ ਭਰਜਾਈ ਤੇ ਇਹਦਾ ਭਰਾ ਰਹਿੰਦੇ ਸੀਗੇ ਤੇ ਭਤੀਜਾ ਰਹਿੰਦੇ ਸੀ। ਜਿਹੜੇ ਕਮਰੇ 'ਚ ਬੰਨਿਆ ਹੋਇਆ ਸੀ ਉਧਰਲੇ ਪਾਸੇ ਇੱਕ ਭਰਾ ਰਹਿੰਦਾ ਸੀ।
ਪੰਮੇ ਨੂੰ ਸੰਭਾਲਣ ਵਾਲਾ, ਪੰਮੇ ਨੂੰ ਦੇਖਣ ਵਾਲਾ, ਪੰਮੇ ਨੂੰ ਪੁੱਛਣ ਵਾਲਾ ਉਹ ਪਰਿਵਾਰ ਪੰਮੇ ਨੂੰ ਬੰਨ੍ਹ ਕੇ ਰੋਟੀ ਖਵਾਉਂਦਾ ਸੀ। ਬਸ ਇਹੀ ਕਹਿੰਦੇ ਸੀ ਵੀ ਅਸੀਂ ਬਹੁਤ ਵੱਡਾ ਕੰਮ ਕਰ ਰਹੇ ਹਾਂ, ਅਸੀਂ ਪੁੰਨ ਦਾ ਕੰਮ ਕਰ ਰਹੇ ਹਾਂ। ਜਦੋਂ 22-23 ਸਾਲ ਪਹਿਲਾਂ ਪੰਮਾ ਮੈਂਟਲੀ ਪ੍ਰੋਬਲਮ 'ਚ ਆਇਆ, ਅਪਸੈਟ ਹੋਇਆ, ਥੋੜ੍ਹਾ ਬਹੁਤਾ ਗੁੱਸਾ ਕਰਨ ਲੱਗ ਗਿਆ ਜਾਂ ਭੱਜ ਦੌੜ ਕਰਨ ਲੱਗ ਗਿਆ, ਭੰਨ ਤੋੜ ਕਰਨ ਲੱਗ ਗਿਆ, ਕੁੱਟਮਾਰ ਕਰਨ ਲੱਗ ਗਿਆ, ਉਦੋਂ ਇਲਾਜ ਨਹੀਂ ਕਰਵਾ ਸਕੇ ਜਾਂ ਡਾਕਟਰਾਂ ਦੀ ਪਹੁੰਚ ਤੋਂ ਦੂਰ ਸੀ ਜਾਂ ਕਿਸੇ ਵਹਿਮ ਭਰਮ 'ਚ ਪੈ ਗਏ, ਮੰਨ ਲੈਂਦੇ ਹਾਂ। ਪਰ ਕਿੰਨੇ ਸਾਲ, 22-23 ਸਾਲ ਨਿਕਲ ਗਏ, ਕਿਤੇ ਖੋਲ੍ਹ ਕੇ ਤਾਂ ਦੇਖਦੇ, ਕਿਤੇ ਛੱਡਦੇ ਤਾਂ ਸਹੀ, ਕਿਤੇ ਨਮਾਉਂਦੇ ਤਾਂ ਸਹੀ, ਕਦੇ ਰਿਸ਼ਤੇਦਾਰੀ 'ਚ ਕਿਤੇ ਲੈ ਕੇ ਤਾਂ ਜਾਂਦੇ, ਥੋੜ੍ਹਾ ਇਹਨੂੰ ਵੀ ਕਿਤੇ ਕੰਮ 'ਤੇ ਤਾਂ ਲਾਉਂਦੇ ਵੀ ਚੱਲ ਕੋਈ ਨਾ ਪੰਮਿਆ ਹੁਣ ਤੂੰ ਠੀਕ ਆ। ਉਸ ਟਾਈਮ ਡਾਕਟਰਾਂ ਦਾ ਸਿਸਟਮ ਨਹੀਂ ਸੀ, ਪਰ 2019 'ਚ ਜਦੋਂ ਅਸੀਂ ਲੈ ਕੇ ਆਏ ਹਾਂ ਉਦੋਂ ਤੱਕ ਤਾਂ ਡਾਕਟਰਾਂ ਦਾ ਬੋਲਬਾਲਾ ਹੋ ਗਿਆ ਸੀ ਪੂਰਾ। ਸਾਈਕੈਟ੍ਰਿਕ ਡਾਕਟਰ ਪੂਰੇ ਪੰਜਾਬ 'ਚ ਕਿੰਨੇ ਜ਼ਿਆਦਾ ਥਾਵਾਂ 'ਤੇ ਬੈਠੇ ਆ। ਪਹਿਲਾਂ ਤਾਂ ਚਲੋ ਇੱਕ ਮੈਂਟਲ ਹਸਪੀਟਲ ਸ਼੍ਰੀ ਅੰਮ੍ਰਿਤਸਰ ਸਾਹਿਬ ਹੁੰਦਾ ਸੀ, ਜਾਂ ਆਪਾਂ ਗੱਲ ਕਰਦੇ ਹੁੰਦੇ ਸੀਗੇ ਵੀ ਇੱਧਰ ਮੇਰਠ ਵੱਲ ਆ ਕੋਈ ਵੱਡਾ ਹਸਪਤਾਲ ਦਿਮਾਗ ਦਾ, ਜਾਂ ਗੰਗਾ ਨਗਰ ਆ, ਹੁਣ ਤਾਂ ਬਹੁਤ ਨੇ। ਪਰ ਆਪਣੇ ਸੀ ਜਿਹੜੇ, ਜਿਨ੍ਹਾਂ ਨੇ ਫਰਜ਼ ਨਿਭਾਉਣਾ ਸੀ ਇਹ, ਉਹਨਾਂ ਨੂੰ ਇਹ ਸੌਖਾ ਲੱਗਦਾ ਸੀ ਵੀ ਇਹਨੂੰ ਬੰਨ੍ਹ ਕੇ ਰੋਟੀ ਖਵਾਈ ਚੱਲੀਏ ਬਸ। ਤੇ ਜਦੋਂ ਸਾਨੂੰ ਵੀਡੀਓ ਬਣਾ ਕੇ ਭੇਜੀ ਨਾ ਹਰਕਮਲ ਤੇ ਮਨਦੀਪ ਵੀਰੇ ਨੇ, ਸਾਨੂੰ ਜਦੋਂ ਪਤਾ ਲੱਗਿਆ ਵੀ ਪਚਨੰਗਲਾ ਪਿੰਡ 'ਚ ਵੀਰ ਸੰਗਲ ਨਾਲ ਬੰਨਿਆ ਹੋਇਆ, ਤੇ ਅਸੀਂ ਉੱਥੇ ਜਦ ਗਏ ਆ, ਉਹ ਤਸਵੀਰਾਂ 'ਚ ਵੀ ਤੁਸੀਂ ਦੇਖੋ, ਇਹਦੀ ਭਰਜਾਈ ਨਾਲ ਵੀ ਗੱਲਾਂ ਹੋਈਆਂ, ਭਰਾ ਨਾਲ ਵੀ ਗੱਲਾਂ ਹੋਈਆਂ। ਚਲੋ ਕਿਸੇ ਨੂੰ ਕੀ ਮਾੜਾ ਚੰਗਾ ਕਹੀਏ, ਮਾੜੇ ਤਾਂ ਅਸੀਂ ਖੁਦ ਆਪ ਆ। ਸਾਡਾ ਸਮਾਜ, ਅੱਜ ਸਾਡੇ ਸਮਾਜ ਦੀ ਸੋਚ ਨਿੱਘਰਦੀ ਜਾ ਰਹੀ ਹੈ। ਐਸੇ ਵੀਰ ਜਿਹੜਾ ਹੁਣ ਸਾਡੇ ਕੋਲੇ ਆ ਕੇ ਪੰਮਾ ਬਾਈ ਵਧੀਆ ਸੇਵਾ ਕਰਾਉਂਦਾ, ਵਧੀਆ ਜ਼ਿੰਦਗੀ ਬਤੀਤ ਕਰਦਾ, ਸਾਡੇ ਨਾਲ ਵੀ ਕੰਮਕਾਰ ਕਰਾਉਂਦਾ, ਆਪਣਾ ਵੀ ਸਾਫ਼ ਸਫਾਈ ਦਾ ਧਿਆਨ ਰੱਖਦਾ, ਨਹਾਉਣ ਧੋਣ ਦਾ, ਤੇ ਇਹ ਬੰਦਾ 23 ਸਾਲ ਕੋਈ ਮੰਨ ਸਕਦਾ ਵੀ ਇਹ ਸੰਗਲ ਨਾਲ ਬੰਨੀ ਰੱਖਿਆ ਕਮਲਾ ਬਣ ਕੇ? ਅਸੀਂ ਕੀ ਕੋਸ਼ਿਸ਼ ਕੀਤੀ, ਅਸੀਂ ਕਿਹੜਾ ਇਹਦੇ ਤੇ ਜਾਦੂ ਮੰਤਰ ਕੀਤਾ? ਸਿਰਫ ਥੋੜਾ ਪਿਆਰ ਸਤਿਕਾਰ, ਪੰਮੇ ਬਾਈ ਕਿਵੇਂ ਆ, ਕੀ ਹਾਲ ਆ ਪੰਮਿਆ, ਪੰਮਿਆ ਆ ਚੱਲੀਏ, ਪੰਮਿਆ ਬਹਿ ਜਾ, ਪੰਮਿਆ ਖਾ ਲਾ, ਪੰਮਿਆ ਭਾਂਡੇ ਚੱਕ ਲਾ, ਪੰਮੇ ਆਪਾਂ ਮੰਜਾ ਡਾਹ ਲਈਏ। ਆਹ ਗੱਲਾਂ ਪੰਮੇ ਬਾਈ ਨੂੰ ਠੀਕ ਕਰ ਗਈਆਂ। ਦਵਾਈਆਂ ਤਾਂ ਇੱਕ ਬਹਾਨਾ, ਪਰ ਗੱਲ ਇੱਥੇ ਇਹ ਹੈ ਵੀ ਸਾਡਾ ਸਮਾਜ ਆ ਜਿਹੜਾ, ਸਾਡੀ society ਆ ਜਿਹੜੀ, ਜਿੱਥੇ ਪੰਮਾ ਬਾਈ ਜੰਮਿਆ ਪਲਿਆ ਸੀ, ਉਹ ਲੋਕ ਸੀ ਜਿਹੜੇ, ਜਿਨ੍ਹਾਂ ਦੇ ਨਾਲ ਇਹ ਪੜ੍ਹਿਆ ਹੋਊਗਾ, ਜਿਨ੍ਹਾਂ ਨਾਲ ਇਹ ਖੇਡਿਆ ਹੋਊਗਾ, ਜਿਨ੍ਹਾਂ ਦੇ ਨਾਲ ਰਹਿ ਕੇ ਪਲਿਆ ਹੋਊਗਾ, ਉਹ ਲੋਕ ਕਿੱਥੇ ਸੀ? ਉਹਨਾਂ ਨੇ ਆਪਣਾ ਫਰਜ਼ ਕਿਉਂ ਨਹੀਂ ਨਿਭਾਇਆ? ਪਚਨੰਗਲਾ ਪਿੰਡ 'ਚ ਕਿਹਨੂੰ ਨਹੀਂ ਸੀ ਪਤਾ ਵੀ ਪੰਮਾ ਸੰਗਲ ਨਾਲ ਬੰਨਿਆ? ਬਿਲਕੁਲ ਗਲੀ ਇੱਦਾਂ ਮੋੜ ਨਿਕਲੇ, ਗਲੀ ਅੰਦਰ ਜਾਂਦੀ ਸੀ, ਗਲੀ ਦੇ ਨੁੱਕਰ ਤੇ ਨਿੱਕਾ ਜਿਹਾ ਕਮਰਾ ਸੀ ਜਿਹਦੇ ਤੇ ਬੰਨਿਆ ਹੋਇਆ ਸੀ, ਬਿਲਕੁਲ ਸ਼ਰੇਆਮ ਸੜਕ ਦੇ ਉੱਤੇ। ਤੇ ਉਸ ਘਰ ਨੂੰ ਕੋਈ ਬਾਗਲਾ ਨਹੀਂ ਸੀ, ਸਿੱਧਾ ਹੀ ਕਮਰਾ ਸਾਹਮਣੇ ਦਿਖਦਾ ਸੀ ਪੰਮਾ ਬੰਨਿਆ ਹੋਇਆ।
ਤੇ ਨਾਲੇ 27, 22-23 ਸਾਲਾਂ 'ਚ ਕਿਹਨੂੰ ਨਹੀਂ ਪਤਾ ਲੱਗਦਾ ਵੀ ਇਹਨਾਂ ਦਾ ਘਰੇ ਬੰਦਾ ਬੰਨਿਆ ਹੋਇਆ ਵਾ। ਕਿੰਨੇ ਸਰਪੰਚ ਬਦਲ ਗਏ, ਪੰਜ ਤਾਂ ਸਰਪੰਚ ਬਦਲ ਗਏ ਹੋਣੇ ਆ 22-23 ਸਾਲਾਂ ਦੇ ਵਿੱਚ, ਪੰਜ ਵਾਰੀ ਇਲੈਕਸ਼ਨਾਂ ਹੋ ਜਾਂਦੀਆਂ। ਮਤਲਬ ਕਿਸੇ ਸਰਪੰਚ ਨੇ ਵੀ ਨਹੀਂ ਉਜ਼ਰ ਕੀਤਾ ਵੀ ਯਾਰ ਮੇਰੇ ਪਿੰਡ ਦਾ ਵਸਨੀਕ ਆ। ਕਿੰਨੇ MLA ਬਣ ਗਏ, ਕਿੰਨੇ MP ਬਣ ਗਏ, ਕੋਈ ਪਿੰਡ 'ਚ ਵੀ ਆਉਂਦੇ ਹੋਣੇ ਵੋਟਾਂ ਮੰਗਣ, ਕਿਸੇ ਨੇ ਉਜ਼ਰ ਹੀ ਨਹੀਂ ਕੀਤਾ। ਬਲਾਕ ਸੰਮਤੀ ਮੈਂਬਰ ਬਣ ਗਏ, ਕਿੰਨੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣ ਗਏ, ਕਿਸੇ ਨੇ ਉਪਰਾਲਾ ਹੀ ਨਹੀਂ ਕੀਤਾ। ਤੇ ਫਿਰ ਅਸੀਂ ਚੰਗਾ ਸਮਾਜ ਸਿਰਜਣ ਦੀ ਗੱਲ ਕਰਦੇ ਹਾਂ, ਅਸੀਂ ਆਪਣੇ ਆਪ ਨੂੰ ਦੇਸ਼ ਭਗਤ ਕਹਾਉਂਦੇ ਹਾਂ, ਅਸੀਂ ਸੋਚਦੇ ਹਾਂ ਵੀ ਅਸੀਂ ਤਾਂ ਸਾਡੇ ਜਿੰਨਾ ਤਾਂ ਕੋਈ ਸੇਵਾਦਾਰ ਹੈ ਹੀ ਨਹੀਂ। ਤੇ ਸਾਡੇ ਵਰਗੇ ਕਲਯੁਗੀ ਪਾਪੀ ਬੰਦੇ ਜਿਨ੍ਹਾਂ ਨੂੰ ਲੋਕ ਸਮਾਜ ਸੇਵੀ ਕਹੀ ਜਾਂਦੇ ਆ, ਇਹ ਕੋਈ ਸਮਾਜ ਸੇਵਾ ਥੋੜ੍ਹੀ। ਅਸੀਂ ਆਪਣੇ ਪਿਓਆਂ ਨੂੰ ਬੰਨ੍ਹ ਲਈਏ ਸੰਗਲਾਂ ਨਾਲ ਘਰੇ, ਫਿਰ ਉਹਨੂੰ ਕੋਈ ਛਡਾਉਣ ਆਵੇ ਤੇ ਉਹਨੂੰ ਅਸੀਂ ਸਮਾਜ ਸੇਵੀ ਕਹਿਣ ਲੱਗ ਜਾਈਏ। ਇਹ ਬੰਨਣ ਦੀ ਨੌਬਤ ਆਈ ਹੋਈ ਕਿਉਂ? ਕਿਉਂ ਇਦਾਂ ਦੇ ਹਾਲਾਤ ਪੈਦਾ ਹੋ ਰਹੇ ਨੇ? ਇਕੱਲਾ ਪੰਮਾ ਨਹੀਂ, ਪੰਮੇ ਵਰਗੇ ਹੋਰ ਬਹੁਤ ਨੇ ਵਿਚਾਰੇ ਜਿਹੜੇ ਅੱਜ ਵੀ ਬੰਨੇ ਹੋਏ ਨੇ, ਪਰ ਉਹਨਾਂ ਦੇ ਘਰ ਦੇ, ਉਹਨਾਂ ਦੇ ਆਪਣੇ ਬਸ ਉਹਨਾਂ ਨੂੰ ਬੰਨ੍ਹ ਕੇ ਰੱਖ ਕੇ ਰੋਟੀ ਖਵਾਈ ਜਾਂਦੇ ਆ ਤੇ ਉਹਨਾਂ ਦੇ ਮਰਨ ਦਾ ਇੰਤਜ਼ਾਰ ਕਰ ਰਹੇ। ਤੇ ਬੇਨਤੀ ਹੈ ਭਾਈ, ਜੇ ਤੁਹਾਡੇ ਆਸ-ਪਾਸ ਵੀ ਕੋਈ ਇਦਾਂ ਦਾ ਪੰਮਾ ਹੈ ਨਾ, ਤਾਂ ਬਾਈ ਬਣ ਕੇ ਉਹਦੀ ਬਾਂਹ ਫੜੋ, ਉਹਦੀ ਮਦਦ ਕਰੋ। ਸਰਪੰਚਾਂ ਨੂੰ ਬੇਨਤੀ ਹੈ, ਆਪਦੇ ਪਿੰਡਾਂ ਵੱਲ ਝਾਤ ਮਾਰੋ। NRI ਭੈਣਾਂ ਭਰਾਵਾਂ ਨੂੰ ਬੇਨਤੀ ਹੈ, ਤੁਸੀਂ ਆਪਣੇ ਪਿੰਡਾਂ ਦੇ ਵਿੱਚ ਧਿਆਨ ਦਿਓ ਵੀ ਤੁਹਾਡੇ ਪਿੰਡ ਦਾ ਕੋਈ ਬੰਦਾ ਤਾਂ ਨਹੀਂ ਇਦਾਂ ਦੇ ਹਾਲਾਤ 'ਚ ਬੰਨਿਆ ਹੋਇਆ। ਆਪਣੇ ਹਰ 14 ਦਿਨਾਂ ਬਾਅਦ ਦਵਾਈਆਂ ਦੇ ਲੰਗਰ ਲੱਗਦੇ ਆ। ਅੱਜ ਵੀ 3600 ਮਰੀਜ਼ ਦਵਾਈ ਲੈ ਕੇ ਗਿਆ, 3600 ਕੁਛ ਮੈਂਬਰ ਬਣੇ ਤੇ ਉਹ ਠੀਕ ਹੋ ਸਕਦੇ ਆ ਜੇ ਤੁਸੀਂ ਥੋੜਾ ਜਿਹਾ ਇਨੀਸ਼ੀਏਟਿਵ ਲਵੋ, ਮੂਹਰੇ ਹੋ ਕੇ ਤੁਰੋ, ਪਿੰਡ ਦੇ ਕਿਸੇ ਬੰਦੇ ਦੀ ਡਿਊਟੀ ਲਾਵੋ, ਉਹ ਗੱਡੀ 'ਚ ਬਿਠਾ ਕੇ ਇੱਥੇ ਲਿਆਉਣ। ਜੇ ਉਹਨੂੰ ਦਾਖਲ ਕਰਨ ਦੀ ਲੋੜ ਹੋਊ, ਅਸੀਂ ਦਾਖਲ ਵੀ ਕਰਾਂਗੇ ਕੁਝ ਦਿਨਾਂ ਵਾਸਤੇ। ਉਹਦਾ ਪਰਿਵਾਰ ਦਾ ਇੱਕ ਮੈਂਬਰ ਨਾਲ ਰੁਕੇ, ਠੀਕ ਹੋ ਸਕਦਾ ਉਹ। ਪਰ ਬੰਨ ਕੇ ਰੱਖਣਾ ਕੋਈ ਹੱਲ ਆ? ਤੁਸੀਂ ਤਸਵੀਰਾਂ ਨਾਲ ਦੀ ਨਾਲ ਦੇਖ ਹੀ ਰਹੇ ਹੋਵੋਗੇ ਵੀ ਕਿੱਦਾਂ ਪੰਮਾ ਕਿੰਨੇ ਸੰਗਲਾਂ ਨਾਲ, ਕਿੰਨੇ ਜਿੰਦਿਆਂ ਦੇ ਨਾਲ ਬੰਨਿਆ ਹੋਇਆ ਸੀ ਪੰਮਾ ਬਾਈ। ਤੇ ਐਸੇ ਸਾਧੂ ਸੁਭਾਅ ਦੇ ਬੰਦੇ ਜਿਹੜੇ ਕਿਸੇ ਦੇ ਮਾਰਦੇ ਨਹੀਂ, ਕਿਸੇ ਨੂੰ ਕੁੱਟਦੇ ਨਹੀਂ, ਕਿਸੇ ਨੂੰ ਗਾਲ ਨਹੀਂ ਕੱਢਦੇ। ਤੇ ਕਦੇ ਪੰਮੇ ਬਾਈ ਨੇ ਸਾਨੂੰ ਇੱਥੇ ਆ ਕੇ, ਜਦੋਂ ਦਾ ਪੰਮਾ ਬਾਈ ਆਇਆ ਸਾਡੇ ਕੋਲੇ, ਕਦੇ ਕਿਸੇ ਨੂੰ ਇਹਨੇ ਅਪਸ਼ਬਦ ਨਹੀਂ ਬੋਲਿਆ। ਕਿਉਂ ਪੰਮੇ ਬਾਈ, ਕਿਵੇਂ ਆ?
ਹਾਂ, ਠੀਕ।
ਠੀਕ ਆ? ਇੱਥੇ ਕੰਮ ਕਰਾਉਣਾ ਨਾ ਬਾਈ?
ਹਾਂ ਮੈਂ।
ਠੀਕ ਆ ਬਾਈ। ਪੰਮੇ ਬਾਈ, ਪਹਿਲਾਂ ਕੀ ਕੰਮ ਕਰਦਾ ਹੁੰਦਾ ਸੀ ਤੂੰ ਪਿੰਡ?
ਮੈਂ ਸਾਈਕਲਾਂ ਦਾ ਕੰਮ ਕਰਦਾ।
ਸਾਈਕਲ ਠੀਕ ਕਰਦਾ ਸੀ? ਠੀਕ ਆ ਬਾਈ। ਹੁਣ ਵੀ ਸਾਈਕਲ ਠੀਕ ਕਰ ਲੈਣਾ ਪੂਰੇ?
ਹਾਂ ਜੀ।
ਠੀਕ ਆ ਬਾਈ। ਤੇ ਪੰਮੇ, ਕਿੰਨਾ ਪੜਿਆ, ਕਿੰਨਾ ਤੂੰ? ਪੜਿਆ ਨਹੀਂਗਾ। ਕਿੰਨੇ ਭਰਾ ਵਾ ਤੁਸੀਂ?
ਪੰਜ।
ਪੰਜ ਭਰਾ। ਤੇ ਭੈਣਾਂ ਕਿੰਨੀਆਂ? ਦੋ ਭੈਣਾਂ। ਠੀਕ ਹੈ। ਨਾਨਕੇ ਕਿੱਥੇ ਤੇਰੇ?
ਘਰੇ ਜੀ।
ਹੈਂ?
ਪਚਨੰਗਲੀ।
ਹੈਂ?
ਪਚਨੰਗਲੀ।
ਪਚਨੰਗਲੀ ਤਾਂ ਤੇਰੇ ਉਹ ਆ ਪਿੰਡ ਆ ਤੇਰਾ।
ਬੋੜੇ ਮੇਰੇ ਨਾਲ।
ਬੋਲੇ ਨਾਲ। ਮਾਮੇ ਕਿੰਨੇ ਤੇਰੇ?
ਦੋ।
ਦੋ ਮਾਮੇ। ਮਾਸੀਆਂ?
ਦੋ।
ਦੋ ਮਾਸੀਆਂ। ਭੂਆ?
ਦੋ।
ਦੋ ਭੂਆ ਤੇ ਪੰਜ ਭਰਾ।
ਦੋ ਮਾਸੀਆਂ, ਦੋ ਮਾਮੇ, ਦੋ ਭੂਆ ਤੇ ਪੰਜ ਭਰਾ। ਮਾਮੇ ਕਿਤੇ ਦੂਰ ਦਾ ਰਿਸ਼ਤਾ ਵਾ, ਮਾਮੇ ਦੇ ਪੁੱਤ ਕਿਤੇ ਦੂਰ ਦਾ ਰਿਸ਼ਤਾ ਵਾ, ਮਾਸੀਆਂ ਕਿਤੇ ਦੂਰ ਦੀ ਰਿਸ਼ਤੇਦਾਰੀ ਚੋਂ ਆ, ਮਾਸੀਆਂ ਦੇ ਧੀਆਂ ਪੁੱਤ ਕਿਤੇ ਦੂਰੋਂ ਆ, ਭੂਆ ਕਿਤੇ ਦੂਰੋਂ ਆ, ਭੂਆ ਦੇ ਧੀਆਂ ਪੁੱਤ ਕਿਤੇ ਦੂਰੋਂ ਆ, ਪੰਜ ਭਰਾ, ਭਰਾਵਾਂ ਦੇ ਧੀਆਂ ਪੁੱਤ, ਭਤੀਜੇ ਭਤੀਜੀਆਂ। ਬਸ ਗੱਲ ਤਾਂ ਸਿਰਫ ਇਹ ਆ ਵੀ ਅਸੀਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹਾਂ। ਅਸੀਂ ਕਹਿ ਦਿੰਦੇ ਹਾਂ ਸਾਡਾ ਤਾਂ ਹੈ ਹੀ ਨਹੀਂ ਇਹ। ਜਦੋਂ ਇਹਨਾਂ ਦੇ ਨਹੀਂ ਸਾਂਭਿਆ, ਅਸੀਂ ਕਾਹਤੋਂ ਸਾਂਭੀਏ? ਉਹਦੇ ਭਰਾ ਸਾਂਭਣ, ਉਹਦੇ ਭਤੀਜੇ ਸਾਂਭਣ। ਹੁਣ ਪੰਮੇ ਨੇ ਤਾਂ ਵਿਆਹ ਨਹੀਂ ਕਰਾਇਆ, ਭਰਾ ਭਤੀਜਿਆਂ ਨੇ ਸਾਂਭਿਆ ਨਹੀਂ, ਫਿਰ ਪੰਮਾ ਸਾਰੀ ਉਮਰ ਬੰਨਿਆ ਹੀ ਮਰ ਜੂ। ਸੋਚਿਓ ਜੀ, ਵਿਚਾਰਿਓ ਜ਼ਰੂਰ ਪੰਮੇ ਵੀਰ ਬਾਰੇ। ਪੰਮੇ ਵੀਰ ਵਰਗੇ ਹੋਰ ਬਹੁਤ ਸਾਰੇ ਪੰਮੇ ਨੇ ਜਿਹੜੇ ਤੁਹਾਡੇ ਆਸ-ਪਾਸ ਹੀ ਬੰਨੇ ਹੋਏ ਨੇ, ਉਹਨਾਂ ਵੱਲ ਨਿਗਾਹ ਮਾਰੋ। ਸਭ ਤੋਂ ਪਹਿਲਾਂ ਆਪਣੇ ਗਿਰੇਬਾਨ ਦੇ ਅੰਦਰ ਝਾਕਿਓ, ਆਪਣੇ ਅੰਦਰ ਝਾਤ ਮਾਰਿਓ। ਕੀ ਤੁਸੀਂ ਸੱਚੀਓ ਇਨਸਾਨ ਹੋ? ਕੀ ਤੁਸੀਂ ਸੱਚੀਓ ਇਨਸਾਨ ਹੋਣ ਦਾ ਫਰਜ਼ ਨਿਭਾ ਰਹੇ ਹੋ? waheguru ਜੀ ਕਾ ਖਾਲਸਾ, waheguru ਜੀ।